ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਛੇ ਪਸ਼ੂ ਵਿਖਾਉਣੇ ਆ, ਚਾਰ ਝੋਟੀਆਂ ਤੇ ਦੋ ਵਹਿੜਾਂ ਦਿਖਾਵਾਂਗੇ। ਬਿਲਕੁਲ ਤਾਜ਼ੇ ਸੂਏ ਆ ਤੇ ਸਾਰੇ ਪਸ਼ੂ ਸੂਏ ਸਵਾਈ ਅੱਜ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਆਪਾਂ ਪਹੁੰਚੇ ਆ ਭਾਜੀ ਜਸਕਰਨ ਸਿੰਘ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਆ।
ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਜਸਕਰਨ ਸਿੰਘ ਜੀ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਲਾਗੇ ਲੋਪੋਕੇ ਚੋਗਾਵਾਂ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਹੈ ਜੀ। ਫੋਨ ਨੰਬਰ ਬੋਲ।
ਫੋਨ ਨੰਬਰ ਹੈਗਾ ਜੀ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਪੰਜ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਨੀਲੀ ਰਾਵੀ ਦਾ ਲੈਣ ਦਾ ਨਗੀਨਾ?
ਹਾਂਜੀ ਹਾਂਜੀ, ਮੈਂ ਚਲੋ ਵਾਹਵਾ ਵੀਡੀਓ ਉਦਾਂ ਪੈ ਗਈਆਂ, ਇੱਕ ਅੱਧੀ ਪਾਈ ਹੈ ਨੀਲੀ ਰਾਵੀ ਦੀ ਅੱਜ।
ਚਲੋ ਵਧੀਆ। ਹਾਂਜੀ ਹਾਂਜੀ, ਚਲੋ ਵਧੀਆ ਵਧੀਆ।
ਹਾਂਜੀ
ਬੜੇ ਲੋਕੀ ਸ਼ੌਕੀਨ ਆ ਨੀਲੀ ਰਾਵੀ ਦੇ।
ਹਾਂਜੀ ਹਾਂਜੀ, ਬੜੇ ਵੀਰ ਜੀ, ਉਧਰ ਪਹਿਲੀਆਂ ਦੋ ਤਿੰਨ ਵੀਡੀਓ ਤੋਂ ਪਹਿਲਾਂ ਪਹਿਲੀਆਂ ਦੋ ਪਾਈਆਂ ਨੀਲੀ ਰਾਵੀ ਦੀਆਂ, ਤੋਂ ਬੜਾ ਹੀ ਫੋਨ ਆਇਆ ਤੇ ਮੈਂ ਹੁਣ ਮਈਆਂ ਦੋ ਹੀ ਤੇ ਡਿਮਾਂਡ ਬੜੀ ਜ਼ਿਆਦਾ ਸੀ ਤੇ ਕਿੱਥੋਂ ਵੀਰਾਂ ਨੂੰ ਪੂਰੀ ਕਰਨੀ ਆ।
ਹਾਂਜੀ ਹਾਂਜੀ। ਅੱਛਾ ਅੱਛਾ। ਹਾਂਜੀ ਹਾਂਜੀ। ਨਹੀਂ, ਵਧੀਆ ਵਧੀਆ।
ਹਾਂਜੀ ਹਾਂਜੀ
ਤੇ ਕਰੀਏ ਸ਼ੁਰੂਆਤ? ਠੀਕ ਹੈ ਜੀ। ਆ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਬੱਧੀ ਕੀ ਕਿੰਨਵਾਂ ਸੂਆ ਜੇ?
ਵੀਰ ਜੀ, ਪਹਿਲੇ ਨੰਬਰ ਸੂਬੇ ਦੂਜਾ ਸੂਆ ਝੋਟੀ ਹੈ।
ਅੱਛਾ ਜੀ।
ਹਾਂਜੀ, ਤੇ ਵੀਰ ਜੀ ਥੋਣ ਥਣ ਚਵਾ ਦੀ ਬਹੁਤ ਸਾਫ਼ ਹੈ ਝੋਟੀ, ਕੱਦ ਵਜਨ ਪੂਰੀ ਵੱਡੀ ਝੋਟੀ ਆ।
ਅੱਛਾ ਜੀ। ਠੀਕ ਹੈ ਜੀ।
ਦੁੱਧ ਇਸ ਟਾਈਮ ਝੋਟੀ ਥੱਲੇ ਚੌਦਾਂ ਵੀ ਹੋ ਸਕਦਾ, ਪੰਦਰਾਂ ਵੀ ਹੋ ਸਕਦਾ, ਪਰ ਤੇਰਾਂ ਕਿਲੋ ਦੁੱਧ ਗਰੰਟੀ ਆ ਹੈਗਾ ਇਸ ਟਾਈਮ।
ਗਰੰਟੀ। ਠੀਕ ਹੈ ਠੀਕ ਹੈ ਜੀ।
ਹਾਂਜੀ
ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਆ, ਚੈੱਕ ਕਰ ਸਕਦੇ ਲਾਗੇ ਤੁਸੀਂ।
ਹਾਂ, ਅਰੇ ਉੱਥੇ ਨਾ ਕਿਲੋ ਦੋ ਕਿਲੋ ਚੋਈ ਮੱਝ।
ਅੱਛਾ ਜੀ।
ਹਾਂ, ਹੁਣੇ ਪਾਸ ਕਰਕੇ ਲਿਆਏ ਆ।
ਠੀਕ ਹੈ ਜੀ।
ਹਾਂ, ਦੋ ਕਿਲੋ ਚੋਈ ਆ।
ਠੀਕ ਹੈ ਜੀ। ਤੇ ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਇਹ ਜਵਾਕ ਕੀ ਆ ਗਏ ਜੀ ਪਿੱਛੇ ਦੇ?
ਪਿੱਛੇ ਵੀਰ ਜੀ ਕੱਟਾ ਜੇ।
ਠੀਕ ਹੈ ਜੀ। ਮੇਲ ਕਾਫ ਆ ਗਿਆ ਬਾਈ ਜੀ ਇਹਦੇ ਪਿੱਛੇ।
ਹਾਂਜੀ, ਕੱਟਾ ਵੀ ਵੇਖੋ, ਜਿਹੜੀ ਮੈਂ ਆਹ ਬੱਚਾ ਆ ਹੋਊਗਾ ਤਾਂ ਸ਼ਾਇਦ ਪੰਦਰਾਂ ਕੁ ਦਿਨਾਂ ਦਾ, ਪਰ ਜਿਹੜੀ ਮੈਂ ਥੱਲੇ ਦੁੱਧ ਆ ਜਵਾਕ ਵੀ ਉਹੀ ਪਾਲਣਾ ਆ।
ਹਾਂਜੀ। ਅੱਛਾ ਜੀ। ਬਿਲਕੁਲ ਸਹੀ ਗੱਲ ਹੈ ਜੀ।
ਘੰਟਾ ਡੇਢ ਘੰਟਾ ਆਣ ਕੇ ਬੱਧੀ ਆ ਤੇ ਦੂਸਰਾ ਮਾਰਾ ਦੋ ਵਾਰੀ ਰੱਸਾ ਹੀ ਤੋੜਤਾ ਨੇ ਪਤੰਦਰ ਨੇ।
ਹਾਂ। ਅੱਛਾ ਅੱਛਾ, ਠੀਕ ਹੈ।
ਹਾਂ,
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਐ ਚੰਗੇ ਤਗੜੇ ਕੱਦ ਕਾਠ ਵਾਲੀ।
ਪੂਰੀ ਵੱਡੀ ਝੋਟੀ ਆ।
ਤੇ ਇਸ ਟਾਈਮ ਜਿਹੜਾ ਵੀਰ ਕਹਿੰਦਾ ਹੈ ਤੇ ਪੰਦਰਾਂ ਲੀਟਰ ਦੇ ਆ, ਤੇ ਬਾਕੀ ਆਪਾਂ ਤੇਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ,
ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀਰ ਜੀ ਜਿੰਨਾ ਦੁੱਧ ਚੌਦਾਂ ਕਿਲੋ ਦੁੱਧ, ਚੌਦਾਂ ਪੰਦਰਾਂ ਕਿਲੋ ਹੀ ਆ ਕੇ ਕੱਢੀ ਜਾਵੇ, ਤਿਆਰ ਕਰ ਜੇ ਹੁਣ ਤੱਕ ਤੇ ਬੜਾ ਦੁੱਧ ਆ।
ਹਾਂਜੀ ਹਾਂਜੀ।
ਹਾਂ
ਬਹੁਤ ਹੁੰਦਾ ਚੌਦਾਂ ਪੰਦਰਾਂ ਲੀਟਰ ਦੁੱਧ।
ਹਾਂਜੀ
ਤੇ ਬਾਕੀ ਚੰਗੀ ਹਾਈਟ ਹੂਟ ਦੀ ਬਹੁਤ ਜ਼ਿਆਦਾ ਵਧੀਆ ਵਾ, ਚੈੱਕ ਕਰ ਸਕਦੇ। ਬਾਕੀ ਪਿੱਠ ਪੂੜਾ ਵੀ ਬਹੁਤ ਸ਼ਾਨਦਾਰ ਆ।
ਜੀ, ਦੋ ਢਾਈ ਕਿਲੋ ਗਾੜ ਹੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾਉਂਦੇ ਆ, ਬਹੁਤ ਸ਼ਾਨਦਾਰ ਆ। ਐ ਨਾੜਾਂ ਨੂੜਾਂ ਵਾਲਾ ਹਵਾਨਾ ਆ ਗਿਆ, ਚੈੱਕ ਕਰੋ ਬਾਈ ਜੀ ਲਾਗੇ ਤੋਂ ਤੁਸੀਂ, ਬਹੁਤ ਹੀ ਜ਼ਿਆਦਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਤੇ ਮਿਲਕ ਵੈਨ ਦੀ ਵੈਨ ਮੋਟੀ ਮੋਟੀ ਲੱਗੀ ਆ ਪੂਰੀ ਆ, ਦੁੱਧ ਵਾਲੀ ਝੋਟੀ ਆ।
ਚੋਣ ਵੀ ਵੀਰ ਜੀ ਬਹੁਤ ਚੰਗੀ ਹੈ।
ਤੇ ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਤਾਂ ਵੀਰ ਜੀ ਕਰਨ ਨੂੰ ਭਾਵੇਂ ਸਵਾ ਲੱਖ ਕਰ ਲਈਏ, ਪੂਰੇ ਲੱਖ ਦੀ ਦੇ ਦਈਏ ਆਪਾਂ।
ਹਾਂਜੀ, ਆਪਾਂ ਜੈ ਜੈ ਕਰ ਦਈਏ ਮਾਨਤਾਨ ਥੋੜਾ ਜਿਹਾ ਕਰ ਦਈਏ।
ਹਾਂਜੀ, ਇਹ ਕਿੰਨਾ ਮਾਣ ਕਰਦੀ ਹੈ ਦੱਸੋ?
ਛੱਡ ਦਈਏ ਦੋ ਹਜ਼ਾਰ।
ਲੱਖ ਜਾਂ ਦੋ ਛੱਡ ਦਈਏ ਵੀਰੇ।
ਹਾਂਜੀ।
ਦੁੱਧ ਭਾਵੇਂ ਝੋਟੀ ਥੱਲੇ ਤੇਰਾਂ ਵੀ ਹੋਵੇ, ਚੌਦਾਂ ਹੀ ਹੋਵੇ, ਪਰ ਬਾਰਾਂ ਕਿਲੋ ਹੀ ਆਪਾਂ ਦੱਸ ਕੇ ਦੇਣਾ।
ਅੱਛਾ ਜੀ।
ਹਾਂ, ਬਾਰਾਂ ਕਿਲੋ ਦੱਸਾਂਗੇ, ਨਿਕਲੋ ਭਾਵੇਂ ਤੇਰਾਂ ਚੌਦਾਂ ਕਿਲੋ ਹੀ ਦੁੱਧ।
ਠੀਕ ਹੈ ਜੀ, ਬਾਰਾਂ ਲੀਟਰ ਦੇ।
ਘਰ ਵਾਲਿਆਂ ਨੇ ਦੱਸਿਆ ਵੀ ਚੌਦਾਂ ਕਿਲੋ ਦੁੱਧ ਆ, ਪਰ ਆਪਾਂ ਲੀਟਰ ਦੋ ਲੀਟਰ ਘੱਟ ਹੀ ਦੱਸੀਏ ਕਿਸੇ ਨੂੰ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਇਹ ਵੀ ਵਧੀਆ ਗੱਲ ਹੁੰਦੀ ਆ।
ਹਾਂਜੀ, ਬਾਰਾਂ, ਹਾਂ ਬਾਰਾਂ ਕਿਲੋ ਦੁੱਧ ਤੇ ਠੰਡਾ ਕਰਕੇ ਮੈਂ ਲੀਟਰ ਨਾ ਮਿਲਣੇ ਕੋਈ। ਹਾਂ, ਸੇਵਾ ਕਰੇ ਦੁੱਧ ਪੰਦਰਾਂ ਕਿਲੋ ਤੋਂ ਦਊ ਮੈਂ ਝੋਟੀ।
ਠੀਕ ਹੈ, ਠੀਕ ਹੈ, ਲਓ। ਠੀਕ ਹੈ ਜੀ।
ਹਾਂਜੀ,
ਤੇ ਫਿਰ ਕਿੰਨਾ ਕਰ ਦਈਏ ਮਾਨਤਾਨ?
ਦੱਸੋ ਕਿੰਨਾ ਕਰ ਦਈਏ?
ਦੋ ਛੱਡ ਦਈਏ ਮੈਂ ਦੇਣਾ।
ਲੱਖ ਚ ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ ਵੀਰ ਜੀ?
ਹਾਂਜੀ। ਤਿੰਨ।
ਹਾਂ ਨਾ ਹੀ ਪਚਾਨਵੇਂ ਦੀ ਝੋਟੀ।
ਠੀਕ ਹੈ ਜੀ। ਲਓ ਬਾਈ, ਪਚਾਨਵੇਂ ਹਜ਼ਾਰ ਦੀ, ਐਨ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਪੰਦਰਾਂ ਲੀਟਰ ਆਰਾਮ ਨਾਲ ਦੁੱਧ ਚਵਾਈ ਜਾਣਾ ਨੇ।
ਹਾਂ, ਛੋੜ ਛੱਪਾ ਹੀ ਹੋਊਗਾ ਬਿਲਕੁਲ। ਵੇਖੋ ਨਾੜਾਂ ਹੀ ਨਾੜਾਂ ਲੇਵੇ ਤੇ ਵੇਖੋ। ਹਾਂਜੀ,
ਇਹ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਆ, ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਥੋੜੀ ਜਿਹੀ ਡਰਦੀ ਆ ਸਾਡੇ ਕੋਲੋਂ। ਤੇ ਆ ਜਾਓ ਹੁਣ ਦੂਜੇ ਨੰਬਰ ਤੇ ਨੀਲੀ ਰਾਵੀ ਦਿਖਾਈਏ ਤੁਹਾਨੂੰ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਝੋਟੀ ਦੂਜਾ ਸੂਆ ਸੂਈ ਆ, ਇਹ ਵੀ ਆਪਣੇ ਕੋਲ ਹੁਣੀ ਆਈ ਹੈ, ਸਾਹਮਣੇ ਸੁਹਮਣੀ ਬਣੀ ਦੱਸ ਦੇਣਾ।
ਅੱਛਾ ਜੀ।
ਇਹਦੇ ਮਗਰ ਕੱਟੀ ਵੀ ਨੀਲੀ ਰਾਵੀ ਦੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਕੱਟੀ ਆ ਵੇਖੋ ਮਗਰ ਨੀਲੀ ਦੀ।
ਬਾਈ ਚੈੱਕ ਕਰ ਸਕਦੇ ਜੇ, ਤੇ ਇਹ ਵੀ ਤੁਹਾਨੂੰ ਡਬਲ ਫਾਇਦਾ। ਪਿੱਛੇ ਪਿਓਰ ਨੀਲੀ ਰਾਵੀ ਦੀ ਕੱਟੀ ਆ ਗਈ ਜੇ, ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਆ ਗਿਆ ਜੀ ਸ਼ੇਰਾ ਮਾਲਾ ਖਿਣੀ ਵਾਲਾ ਵੀਰ। ਇਹ ਕਿੰਨਾ ਕੁ ਇਸ ਟਾਈਮ ਵੀਰ ਜੀ ਦੁੱਧ?
ਇਹ ਜੀ ਨੌ ਕਿਲੋ ਹੋਊਗਾ ਇਸ ਟਾਈਮ।
ਅੱਛਾ ਜੀ।
ਹਾਂ, ਪਰ ਆਪਾਂ ਅੱਠ ਕਿਲੋ ਦੱਸ ਕੇ ਦਾਂਗੇ।
ਠੀਕ ਹੈ। ਲਓ ਬਾਈ ਜੀ, ਨੌ ਕਿਲੋ ਦੁੱਧ।
ਹਾਂ, ਦੁੱਧ ਨੌ ਕਿਲੋ ਹੀ ਹੋਊਗਾ, ਪਰ ਇਹ ਸਾਂਭੂਗੇ ਦਸਾਂ ਤੋਂ ਬਾਹਰ, ਤਾਜ਼ੀ ਸੂਈ ਆ।
ਅੱਛਾ ਜੀ।
ਹਾਂ, ਕੱਟੀ ਵੇਖੋ ਛੋਟੀ ਆ ਜੇ,
ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ। ਤੇ ਇਸ ਟਾਈਮ ਜਿਹੜਾ ਹੈ ਤੇ ਨੌ ਲੀਟਰ, ਵੀਰ ਕਹਿੰਦਾ ਕਿ ਅੱਠ ਲੀਟਰ ਦੀ ਬਿਲਕੁਲ ਗਰੰਟੀ ਦੇ ਨਾਲ ਦਵਾਂਗੇ ਆਪਾਂ। ਤੇ ਫੀਮੇਲ ਕਾਫ ਆ ਗਿਆ ਜੇ ਪਿੱਛੇ ਤੇ ਲੱਗ ਗਏ, ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ। ਤੇ ਨਿਸ਼ਾਨੀਆਂ ਨਿਸ਼ੂਨੀਆਂ ਵੀ ਸਾਰੀਆਂ ਆ ਗਈਆਂ ਨੀਲੀ ਰਾਵੀ ਦੀਆਂ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ ਫਿਰ ਤੋਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਹੈ।
ਪਿਓਰ ਨੀਲੀ ਰਾਵੀ ਬਹੁਤ ਮੁਸ਼ਕਲ ਮਿਲਦੀ ਆ।
ਸਿੰਗ ਸੁੰਗ ਵੀ ਬੜਾ ਗੋਲ ਕੀਤਾ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਆਹ ਕੱਟੀ ਜੇ, ਆਹ ਕੱਟੀ ਜੇ। ਹਾਂਜੀ, ਇਹ ਸੇਵਾ ਕਰੋਗੇ ਦੁੱਧ ਤੋਂ ਦਸਾਂ ਤੋਂ ਬਾਹਰ ਹੀ ਚਵਾਊਗੀ।
ਕਿੰਨਾ ਕੁ ਚਵਾਈ ਜਾਊਗੀ?
ਹਾਂ, ਗਿਆਰਾਂ ਪੰਦਰਾਂ ਦੇ, ਪਰ ਹਾਲ ਦੀ ਘੜੀ ਮੌਕੇ ਤੇ ਨੌ ਕਿਲੋ ਹੋਊਗਾ, ਪਰ ਆਪਾਂ ਅੱਠ ਕਿਲੋ ਦੱਸ ਕੇ ਦਾਂਗੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲੈ ਠੀਕ ਹੈ ਜੀ, ਆਹ ਵਾਲਾ ਜਵਾਕ ਜੀ ਵੀਰ ਜੀ।
ਹਾਂ, ਕੱਟੀ ਜੇ ਮਗਰ। ਬਾਕੀ ਚੋਣ ਚਵਾ ਬਹੁਤ ਸਾਫ਼ ਆ, ਪੋਲੀ ਐ ਰੂੰ ਵਰਗੀ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਚੋਣ ਚਵਾ ਬਹੁਤ ਸਾਫ਼।
ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਹਾਂਜੀ, ਇਹਦਾ ਮੁੱਲ ਵੀਰ ਜੀ ਪਝੱਤਰ ਕਰ ਲਈਏ।
ਮੁੱਲ ਕੀ ਕਰਨਾ ਇਹਦਾ? ਕਰ ਦਈਏ ਜਾਇਜ਼ ਜਿਹਾ ਜੀ,
ਹਾਂਜੀ, ਕਿੰਨਾ ਕਰ ਦਈਏ ਦੱਸੋ?
ਲੈਣ ਦੇਣ ਵਾਲਾ ਕਰੀਏ।
ਸੱਤਰ ਦੇ ਦਈਏ?
ਸੱਤਰ ਦੀ ਦੇ ਦਈਏ, ਦੇ ਦਈਏ, ਕਰ ਦੋ ਫਿਰ।
ਹਾਂਜੀ, ਇਹ ਕਰ ਦਈਏ ਹੋਰ ਮਾਨਤਾਨ। ਆਪਾਂ ਫੋਨ ਬੜੇ ਆਉਂਦੇ ਵੀਰ ਭਰਾਵਾਂ ਦੇ, ਮੁੜ ਕੇ ਟਾਈਮ ਉਹਨਾਂ ਕੀ ਹੁੰਦਾ ਕਹਿਣਾ ਸੌਦੇ ਬਾਜੀ।
ਹਾਂਜੀ,
ਆਪਾਂ ਹਾਂ ਨਾ ਹੀ ਵੀਰ ਜੀ, ਹਾਂ ਨਾ ਹੀ ਛਿਆਹਠ ਹਜ਼ਾਰ ਦੀ ਦੇ ਦਈਏ।
ਠੀਕ ਹੈ ਜੀ।
ਹਾਂ, ਛਿਆਹਠ ਹਜ਼ਾਰ ਦੀ ਦੇ ਦਈਏ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ, ਛਿਆਹਠ ਹਜ਼ਾਰ ਦੀ, ਪਿਓਰ ਨੀਲੀ ਰਾਵੀ ਛਿਆਹਠ ਹਜ਼ਾਰ ਦੀ।
ਹਾਂ, ਚੋਣ ਚਵਾ ਬਹੁਤ ਸਾਫ਼ ਜੇ, ਦੇਖੋ ਥਣ ਲੇਵੇ ਦੀ ਗੱਡੀ ਸਾਫ਼ ਆ। ਹਾਂ, ਪਿਓਰ ਨੀਲੀ ਆ, ਸਾਰੀਆਂ ਨਿਸ਼ਾਨੀਆਂ ਪੂਰੀਆਂ ਜੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਵੀ ਤਾਜ਼ੀ ਸੂਈ ਜੇ, ਆਪਣੇ ਕੋ ਆਪਾਂ ਪਿੱਛੋਂ ਲਈ, ਬੱਚੇ ਨਾਲ ਤਾਂ ਬੱਚਾ ਮਰ ਗਿਆ ਆਪਣੇ ਕੋ ਆਣ ਕੇ ਹੀ।
ਅੱਛਾ ਜੀ।
ਹਾਂ, ਆ ਕੱਲ ਪਰਸੋਂ ਦੀ ਗੱਲ ਹੈ, ਮੈਲਾ ਮਾਰਨ ਦੀ ਆਪਾਂ ਵੀਡੀਓ ਬਣਾਈ ਆ।
ਅੱਛਾ ਜੀ।
ਹੋ ਸਕਦਾ ਹੁਣ ਵੀ ਮਾਰੇ ਤੇ ਆਪਾਂ ਮੈਲੇ ਦੀ ਵੀਡੀਓ ਹੈਗੀ ਆ, ਵੀਰ ਭਰਾ ਜਾ ਕੇ ਉਹਨਾਂ ਵੀਡੀਓ ਆਪਾਂ ਪਾ ਦਾਂਗੇ। ਤਾਜ਼ੀ ਸੂਈ ਆ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਗੱਲ ਦੀ ਗਰੰਟੀ ਆ।
ਕਿੰਨਾ ਕੁ ਇਸ ਟਾਈਮ ਦੁੱਧ?
ਦੁੱਧ ਦੇ ਵੀ ਝੋਟੀ ਥੱਲੇ ਗਿਆਰਾਂ ਬਾਰਾਂ ਕਿਲੋ ਸੀ ਬੱਚੇ ਦੇ ਨਾਲ।
ਹਾਂਜੀ। ਅੱਛਾ ਜੀ।
ਜਿੰਦਾ ਬੱਚਾ ਮਰਿਆ ਥੋੜਾ ਜਿਹਾ ਹੇਰਵਾ ਜ਼ਿਆਦਾ ਕਰ ਗਈ ਆ, ਅਜੇ ਹਾਲ ਦੀ ਘੜੀ ਟੀਕੇ ਤੇ ਮਿਲਦੀ ਆ।
ਠੀਕ ਹੈ ਜੀ।
ਹੁਣ ਮੌਕੇ ਤੇ ਨੌ ਕਿਲੋ ਹੋਊਗਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਲਓ ਬਾਈ ਜੀ, ਨੌ ਲੀਟਰ ਬਿਲਕੁਲ ਦੁੱਧ ਤਿਆਰ ਜੀ।
ਹਾਂਜੀ ਹਾਂਜੀ, ਹੁਣ ਮੌਕੇ ਤੇ ਨੌ ਕਿਲੋ ਹੋਊਗਾ। ਬਾਕੀ ਚੋਣ ਚਵਾਈ ਬਹੁਤ ਸਾਫ਼ ਵੇਖੋ।
ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂ, ਥਣ ਕੱਲਾ ਕੱਲਾ ਲੱਗਾ ਹੀ ਵਿਰਲਾਂ ਤੇ। ਹਾਂਜੀ, ਅਜੇ ਟੀਕੇ ਤੇ ਲਾ ਮਿਲਦੀ ਆ।
ਤੇ ਖੋਲ ਦਿਓ ਵੀਰ ਜੀ। ਠੀਕ ਹੈ ਜੀ।
ਹਾਂਜੀ, ਮੰਗਾ ਪਾ ਕੇ ਆ।
ਨਹੀਂ, ਬਿਲਕੁਲ ਸੱਚੀ ਗੱਲ ਦੱਸੀ, ਸੱਚੀ ਹੁੰਦੀ ਹੈ ਨਾ, ਬਹੁਤ ਵਧੀਆ ਗੱਲ ਲੱਗੀ ਆ।
ਬਿਲਕੁਲ ਬਿਲਕੁਲ ਵੀਰ ਜੀ, ਇਹ ਟੀਕਾ ਲਾ ਕੇ ਨਾ, ਤੇ ਪਹਿਲਾਂ ਤਾਂ ਦੋ ਦਿਹਾੜੀ ਦੋ ਦਿਨ ਇਹਨੇ ਜ਼ਿਆਦਾ ਖਰਾਬ ਕੀਤਾ ਸੀ, ਮੁੜ ਕੇ ਥੋੜੀ ਹੁਣ ਸਹੀ ਸਹੀ ਸੈੱਟ ਹੁੰਦੀ ਜਾਣ ਡਈ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ,
ਅੱਗੇ ਨੂੰ ਰਾਜੀ ਵੀ ਹੋ ਗਈ ਨਾ। ਲਓ ਬਾਈ ਜੀ, ਚੈੱਕ ਕਰ ਸਕਦੇ ਕਿ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਵੀਰ ਕਹਿੰਦਾ ਕਿ ਦੁੱਧ ਗਿਆਰਾਂ ਲੀਟਰ ਹੀ, ਬਾਕੀ ਜਵਾਕ ਮਾਰਨ ਦੇ ਕਾਰਨ ਥੋੜਾ ਜਿਹਾ ਦੁੱਧੋਂ।
ਫੇਰ ਮੈਂ ਸੈੱਟ ਹੋ ਗਈ ਨਾ, ਚਾਰ ਦਿਨ ਲੱਪਾ ਕਰ ਗਈ ਮੈਂ ਸੈੱਟ ਤੇ ਫੇਰ ਦੁੱਧ ਤੇ ਆ ਜਾਊਗੀ।
ਹਾਂਜੀ। ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ, ਸੂਈ ਤਾਜ਼ੀ ਆ।
ਗਾਂ ਨਾਲੇ ਹੁਣ ਪੱਠੇ ਪੁੱਠੇ ਚੰਗੇ ਚੱਲ ਪੈਣੇ ਆ।
ਹਾਂ, ਅਜੇ ਮੈਲੇ ਦੀ ਵੇਖੋ ਅਜੇ ਵੀ ਥੱਲੇ ਲੱਗਾ, ਪਰ ਆਪਣੇ ਕੋਲ ਥੱਲੇ ਮੈਲਾ ਮਾਰਦੀ ਦੀ ਵੀਡੀਓ ਵੀ ਹੈਗੀ ਆ। ਆਹ ਵੇਖੋ, ਅਜੇ ਵੀ ਮੈਲਾ ਮਾਰਨ ਡਈ ਮੈਂ।
ਠੀਕ ਹੈ ਵੀਰ ਜੀ। ਠੀਕ ਹੈ, ਠੀਕ ਹੈ ਜੀ। ਬਿਲਕੁਲ ਅਜੇ ਤਾਜ਼ੀ ਸੂਈ ਆ।
ਹਾਂ, ਆ ਆ ਵੇਖੋ ਥੱਲੇ, ਆ ਥੱਲੇ ਲੱਗਾ ਵੇਖੋ, ਸਾ ਸੁੱਕਾ ਮੈਲਾ ਵੇਖੋ।
ਠੀਕ ਹੈ ਜੀ।
ਹਾਂਜੀ,
ਇਹ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਚਲੋ ਜਵਾਕ ਨਾਲ ਹੁੰਦਾ ਤੇ ਫਿਰ ਭਾਵੇਂ ਦਾ ਜੋ ਮਰਜ਼ੀ ਕਰੀ ਜਾਈਏ। ਹੁਣ ਆਪਾਂ ਸੱਠ ਮੁੱਲ ਕਰ ਲਈਏ ਤੇ ਪਚਵੰਜਾ ਦੀ ਦੇ ਦਈਏ।
ਹਾਂਜੀ ਹਾਂਜੀ। ਹਾਂਜੀ। ਪਚਵੰਜਾ ਜੀ।
ਹਾਂ, ਪਚਵੰਜਾ ਦੀ ਦੇ ਦਈਏ।
ਛੱਡ ਦਈਏ, ਮੈਂ ਤਾਂ ਹਜ਼ਾਰ ਛੱਡ ਦਈਏ।
ਹਾਂਜੀ, ਚਲੋ ਛੱਡ ਦਾਂਗੇ, ਹੋਰ ਦੱਸੋ ਕੀ ਆਂਦੇ। ਪਰ ਪੈਂਦਾ ਆਪਾਂ ਤੇ ਸੱਠ ਦੀ ਲਈ ਆ, ਸੱਠੋਂ ਵੀ ਬਾਹਰ ਹੀ ਪੈਣ ਡਈ, ਪੈਂਦਾ ਘਾਟਾ ਹੀ ਆ।
ਠੀਕ ਹੈ ਜੀ। ਚੱਲ ਕੋਈ ਗੱਲ ਨਹੀਂ ਹੁਣ, ਚੱਲ ਕੋਈ ਗੱਲ ਨਹੀਂ, ਹੁਣ ਜਵਾਕ ਮਰ ਗਿਆ।
ਹਾਂ, ਚਲੋ ਇੰਨਾ ਜਵਾਬ ਮਰ ਗਿਆ, ਪਰ ਹੈ ਸੱਜਰ ਝੋਟੀ, ਦੁੱਧ ਨੂੰ ਦਊ ਨਜ਼ਾਰੇ ਚਾਰ ਦਿਨ ਸਾਂਭੂ ਨਾ ਕੋਈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ ਇਹਦਾ।
ਦੋ ਹਜ਼ਾਰ ਰੁਪਈਆ ਛੱਡ ਦਾਂਗੇ ਵੀਰ ਜੀ, ਹਜ਼ਾਰ ਨਹੀਂ ਪੰਜਾਹ, ਦੋ ਹਜ਼ਾਰ ਛੱਡ ਦਾਂਗੇ, ਤਰਵੰਜਾ ਹੀ ਦੇ ਦਾਂਗੇ ਝੋਟੀਆਂ ਨਾ।
ਤਰਵੰਜਾ ਜੀ। ਠੀਕ ਹੈ। ਲਓ ਬਾਈ ਜੀ, ਤਰਵੰਜਾ ਹਜ਼ਾਰ ਦੀ ਤੇ ਚੰਗਾ ਦੁੱਧ ਚਵਾਈ ਜਾਣਾ ਇਹਨਾਂ ਵੀ, ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ।
ਹਾਂਜੀ ਹਾਂਜੀ, ਚੰਗਾ ਥਣ ਵੇਖੋ ਵੀਰ ਜੀ, ਥਣ ਵੇਖੋ ਕਿੱਡਾ ਸਟਾਈਲ ਲੱਗਾ ਵੇਖੋ, ਕੱਲਾ ਕੱਲਾ ਥਣ, ਚਾਰੇ ਥਣ ਇੱਕੋ ਜੇ।
ਤੇ ਬਾਕੀ ਸਾਈਜ਼ ਗੈਪ ਬਹੁਤ ਸ਼ਾਨਦਾਰ ਐ, ਗਿੱਠ ਗਿੱਠ ਤੇ ਥਣ ਲੱਗਾ ਵਾ।
ਹੈ ਸੂਆ ਵੀ ਦੂਜਾ ਹੀ ਹੈ ਝੋਟੀ ਦਾ।
ਠੀਕ ਹੈ, ਠੀਕ ਹੈ। ਤੇ ਸਿੰਗ ਸੁੰਗ ਵੀ ਚੈੱਕ ਕਰ ਸਕਦੇ ਆ, ਨਿੱਕਾ ਨਿੱਕਾ ਜਿਹਾ ਲੱਗਾ ਸਿੰਗ ਐ, ਸਿੰਗੀ ਆ ਕੇ।
ਹਾਂ, ਸਿੰਗ ਵੀ ਬਹੁਤ ਸੋਹਣੇ ਆ। ਹਾਂਜੀ ਹਾਂਜੀ
ਇਹ ਚੌਥੇ ਨੰਬਰ ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਬਹੁਤ ਕੱਦ ਕਾਠ ਦੀ, ਬੇਲ ਦੀ ਵੇਖੋ ਕਿੱਡੀ ਵੱਡੀ ਝੋਟੀ ਜੇ।
ਹਾਂਜੀ।
ਇਹ ਝੋਟੀ ਚੌਵਾਂ ਮਹੀਨਿਆਂ ਦੀ ਗੱਭਣ ਜੇ।
ਠੀਕ ਹੈ ਜੀ।
ਹਾਂਜੀ ਹਾਂ, ਘਰ ਵਾਲਿਆਂ ਨੇ ਦੱਸਿਆ ਵੀ ਚੈੱਕ ਉਹਨਾਂ ਕਰਾਈ ਘਰ ਵਾਲਿਆਂ ਨਾਲ, ਟੀਕਾ ਟਾਕਾ ਵੀ ਠੰਡਾ ਨਾਲ ਲਵਾਇਆ ਉਹਨਾਂ।
ਚੌਵਾਂ ਮਹੀਨਿਆਂ ਦੀ ਗੱਭਣ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਂਦੇ ਆਂਦੇ ਚਾਰ ਮਹੀਨੇ ਲਈ ਸਾਮਰਾ ਪਾਸ ਆ, ਪੂਰੀ ਚੈੱਕ ਪਾਸ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਜੇ ਦੁੱਧ?
ਹਾਂਜੀ, ਬੇਸ਼ੱਕ ਸਾਡੇ ਕੋਲ ਭਾਵੇਂ ਕੋਈ ਇੱਥੋਂ ਕਰਾ ਲੇ ਜਾਂ ਆਪਣੇ ਜਾਂ ਘਰ ਕਰਾ ਕੇ ਦੱਸਦੇ ਨਹੀਂ ਤੇ ਇੱਥੋਂ ਕਰਾ ਕੇ ਭਾਵੇਂ ਲੈ ਦੇ ਜਿੱਦਾਂ ਮਰਜ਼ੀ ਹਨਾ।
ਠੀਕ ਹੈ, ਠੀਕ ਹੈ ਜੀ।
ਹਾਂ, ਉਹਨਾਂ ਘਰ ਵਾਲਿਆਂ ਚੈੱਕ ਕਰਾ ਕੇ ਦਿੱਤੀ, ਅਸੀਂ ਤਾਂ ਨਹੀਂ ਘੜੀ ਮੁੜੀ ਪਾਈ ਬਾਂਹ ਵੀ ਚੱਲ ਮੈਂ ਗੱਭਣਿਆ ਕੀ ਘੜੀ ਮੁੜੀ ਪਾਉਣ ਦੀ।
ਨਹੀਂ ਨਹੀਂ, ਇਸ ਤਰ੍ਹਾਂ ਹਾਂ, ਬਿਲਕੁਲ ਸਹੀ ਗੱਲ ਆ।
ਵੀ ਜੀ ਸੱਜਣਾ ਮਈਆਂ ਨੂੰ ਹੁਣ ਹੀ ਸੱਜਰ ਮੈਂ ਦੁੱਧ ਚੌਦਾਂ ਪੰਦਰਾਂ ਕਿਲੋ ਦਿੰਦੀ ਰਹੀ ਏ।
ਅੱਛਾ ਜੀ।
ਅੱਗੇ ਵੇਖੋ ਮੈਂ ਇਹਦਾ ਕਿਹੜਾ ਡਿਜ਼ਾਈਨ ਲੱਗਾ ਜੇ, ਕੱਲੀ ਕੱਲੀ ਨਾੜ ਵੇਖੋ, ਮਿਲਕ ਮੈਨ ਵੇਖੋ ਕਿੱਡੀ ਲੱਗੀ ਇਹਨੂੰ।
ਠੀਕ ਹੈ ਬਾਈ ਜੀ, ਐ ਚੈੱਕ ਕਰ ਸਕਦੇ ਤੁਸੀਂ, ਮਿਲਕ ਵੈਨ ਬੜੀ ਮੋਟੀ ਲੱਗੀ ਆ ਤੇ ਚੌਦਾਂ ਪੰਦਰਾਂ ਲੀਟਰ ਵਾਲੀ ਝੋਟੀ ਆ।
ਹਾਂ, ਕੱਦ ਵੀ ਬਹੁਤ ਵੱਡਾ, ਚੋਣ ਚਾਣ ਬਹੁਤ ਮੈਂ ਭੁੱਲੀ। ਹਾਂਜੀ ਹਾਂਜੀ, ਹਾਜ਼ਰ ਵੀਰ ਜੀ ਨੌ ਕਿਲੋ ਹੋਊਗਾ।
ਤੇ ਇਸ ਟਾਈਮ ਹਾਜ਼ਰ ਕਿੰਨਾ ਜੀ ਦੁੱਧ? ਠੀਕ ਹੈ ਜੀ। ਲਓ ਬਾਈ ਜੀ, ਚੌਵਾਂ ਮਹੀਨਿਆਂ ਦੀ ਗੱਭਣ ਤੇ ਨੌ ਲੀਟਰ ਬਿਲਕੁਲ ਰੈਡੀ ਦੁੱਧ ਆ।
ਹਾਂਜੀ, ਨੌ ਦੁੱਧ ਤੇ ਮਗਰ ਕੱਟੀ।
ਠੀਕ ਹੈ ਜੀ। ਆਹ ਵਾਲਾ ਜਵਾਕ ਜੇ ਵੀ।
ਹਾਂ, ਮਗਰ ਕੱਟੀ, ਕੱਟੀ ਦਾ ਵੀ ਕੱਦ ਵੇਖੋ।
ਵੇਖੋ ਓਡੀ ਮੈਂ ਵਾਂਗੂ ਬੇਲ ਵੇਖੋ ਕੱਟੀ ਗੱਡੀ ਹੈ।
ਬਾਕੀ ਇਹ ਵੀ ਹਾਂਜੀ ਹਾਂਜੀ
ਹਾਂ, ਕੱਟੀ ਤੇ ਝੋਟੀ ਦੋਵੇਂ ਟਾਈਮ ਮਿਲਦੀ ਹੈ।
ਠੀਕ ਹੈ ਜੀ। ਲਓ ਭਾਜੀ, ਇਹ ਵੀ ਤੁਹਾਨੂੰ ਡਬਲ ਫਾਇਦਾ ਜੇ, ਕੱਟੀ ਬਿਲਕੁਲ ਹੁਣ ਹਿਸਾਬ ਨਾਲ ਤਿਆਰ ਹੀ ਆ।
ਹਾਂਜੀ ਹਾਂਜੀ, ਤਿਆਰ ਹੀ ਆ। ਬਾਕੀ ਵੀਰ ਜੀ ਮੈਂ ਤਾਂ ਇਹ ਹਿਸਾਬ ਲਾ ਸਕਦੇ ਆਪਾਂ ਵੀ ਜਿੱਦਾਂ ਝੋਟੀ ਥੱਲੇ ਚੌਵਾਂ ਮਹੀਨਿਆਂ ਦੀ ਤਕਰੀਬਨ ਥੱਲੇ ਹੁਣ ਨੌ ਕਿਲੋ ਦੁੱਧ ਆ ਨਾ, ਇਹੋ ਜਿਹੇ ਡੰਗਰ ਤੇ ਸੂਆ ਵੀ ਲੰਮਾ ਦਊਗੀ।
ਖੋਲ ਦਿਓ ਵੀਰ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂ, ਇਹੋ ਜਿਹੇ ਡੰਗਰ ਦੁੱਧੋਂ ਨਹੀਂ ਭੱਜਦੇ। ਹਾਂ, ਥੱਲੇ ਥਣ ਚੱਡਾ ਵੇਖੋ ਕਿੱਡਾ ਪੂਰਾ ਝੋਟੀ ਦਾ ਹਰਿਆ। ਐਨੂੰ ਪਰੇ ਕਰ, ਪਰੇ ਨੂੰ।
ਬਾਈ ਜੀ ਚੈੱਕ ਕਰ ਸਕਦੇ ਐਨ ਕੁੜੀ ਆ ਲਿਸ਼ਕਦੀ ਆ ਜਾਮਨ ਵਾਂਗੂ,
ਹਾਂਜੀ, ਕੱਦ ਕਾਠ ਹੀ ਬਹੁਤ ਤਕੜੀ ਮੈਂ ਆਗੇ।
ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਇਸ ਟਾਈਮ ਜਿਹੜਾ ਨੌ ਲੀਟਰ ਬਿਲਕੁਲ ਰੈਡੀ ਦੁੱਧ ਆ ਤੇ ਚੌਵਾਂ ਮਹੀਨੇ ਦੀ ਨਾਲ ਗੱਭਣ, ਤੋਕੜ ਵੀ ਤੇ ਗੱਭਣ ਵੀ,
ਹਾਂਜੀ ਹਾਂਜੀ ਹਾਂਜੀ,
ਬਹੁਤ ਹੀ ਜ਼ਿਆਦਾ ਚੰਗੀ ਆ ਝੋਟੀ। ਘੁਮਾ ਲਓ ਵੀਰ ਜੀ।
ਇਹ ਵੀ ਜੀ ਕਮੇਟੀ ਵਾਲਾ ਹਿਸਾਬ ਆ।
ਹਾਂਜੀ ਹਾਂਜੀ।
ਹਾਂ
ਤੇ ਜੇ ਕੋਈ ਵੀਰ ਭਰਾ ਸਾਂਭ ਕਰ ਲੂਗਾ ਤੇ ਹਿਸਾਬ ਨਾਲ ਡਬਲ ਪੈਸੇ ਬਣ ਜਾਣੇ ਉਹਦੇ।
ਹਾਂਜੀ ਹਾਂਜੀ, ਮਗਰ ਕੱਟੀ ਬਹੁਤ ਸਮਰਾ ਚੰਗੇ ਸੈਮਨ ਦੀ ਕੱਟੀ ਆ।
ਹਾਂ, ਸੀਮਨ ਚੰਗੇ ਸੀਮਨ ਦੀ ਆ ਵੀ, ਪਿਓਰ ਮੋਹਰਾ ਨਸਲ ਦੇ ਵਿੱਚ ਮਗਰ ਕੱਟੀ ਹੈਗੀ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂਜੀ
ਹੋਰ ਸਾਲ ਤੱਕ ਇਹਨੇ ਵੀ ਜਵਾਨ ਹੋ ਜਾਣਾ ਵਾ।
ਹਾਂਜੀ, ਪੂਰੀ ਵੇਖੋ ਬੇਲ ਹਾਈਟ ਵੇਖੋ ਕੱਟੀ ਦੀ ਕਿੱਡੀ ਜੇ।
ਹਾਂਜੀ ਹਾਂਜੀ,
ਹਾਂ, ਲੰਮੀ ਲੰਬਾਈ ਉਦਾਂ ਹੀ ਜਿੱਦਾਂ ਝੋਟੀ ਦੀ ਬੇਲ ਲੰਮੀ, ਉਦਾਂ ਹੀ ਕੱਟੀ ਦੀ ਬੇਲ ਵੇਖੋ ਲੰਮੀ।
ਬਿਲਕੁਲ ਸਹੀ ਗੱਲ ਆ।
ਹਾਂ,
ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਕਰ ਲਈਏ ਤਾਂ ਵੀ ਪਝੱਤਰ ਹਜ਼ਾਰ ਰੁਪਈਆ।
ਕਰ ਦਈਏ ਮਾਨਤਾ, ਕਰ ਦਈਏ ਦੋ ਹਜ਼ਾਰ ਛੱਡ ਦਈਏ, ਦੋ ਸੱਤਰ।
ਹਾਂਜੀ, ਕਿੰਨਾ ਕਰ ਦਈਏ ਮਾਨ ਦੱਸੋ? ਹਾਂਜੀ, ਪੰਜ ਹੀ ਛੱਡ ਦਈਏ ਰੁਤਲਾ, ਸੱਤਰ ਦੀ ਦੇ ਦਈਏ। ਪਰ ਮੈਂ ਬਹੁਤ ਤਕੜੀ ਆ, ਏਡੀ ਚਲਵਾਨੇ ਮਾਨੇ ਮੈਂ ਐਡੀ ਬਣ ਜਾਂਦੀ ਆ।
ਠੀਕ ਹੈ, ਲਓ। ਹਾਂਜੀ ਹਾਂਜੀ,
ਜੇ ਅੱਜ ਸੱਜਰ ਮੈਂ ਤਿਆਰ ਹੋਵੇ ਤਾਂ ਮੈਂ ਲੱਖ ਰੁਪਈਏ ਦੀ ਮੈਂ ਆ।
ਲੱਖ ਰੁਪਈਏ ਦੀ, ਸਹੀ ਗੱਲ ਆ।
ਹਾਂਜੀ
ਤੇ ਵੀਰ ਜੀ ਇਹ ਡਬਲ ਫਾਇਦਾ ਜੇ, ਪਿੱਛੇ ਫੀਮੇਲ ਕਾਫ ਆ।
ਹਾਂ, ਬਾਕੀ ਕੋਈ ਵੀਰ ਭਰਾ ਤਜਰਬਾ ਇਹ ਚੀਜ਼ ਤੋਂ ਲਾ ਲਵੇ ਵੀ ਮੈਂ ਜਿਹੜੀ ਹੁਣ ਨੌ ਕਿਲੋ ਦੁੱਧ ਦੇਣ ਡਈ ਆ, ਮੈਂ ਪੰਦਰਾਂ ਕਿਲੋ ਦੁੱਧ ਕਿਉਂ ਨਾ ਦਿੰਦੀ ਉਹ ਸੱਜਰ।
ਬਿਲਕੁਲ ਹੂੰ ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਆ।
ਹਾਂਜੀ ਹਾਂ, ਹਾਈਟ ਲੈਂਥ ਹੀ ਬਹੁਤ ਆ।
ਤੇ ਆ ਜਾਓ ਹੁਣ ਤੁਹਾਨੂੰ ਵਹਿੜਾਂ ਦਿਖਾਈਏ। ਦੱਸੋ ਵੀਰ ਜੀ ਇਹਦੇ ਬਾਰੇ।
ਵੈੜ ਵੀ ਜੀ ਪਹਿਲੇ ਪਹਿਲੇ ਸੂਏ ਸੂਈ ਜੇ।
ਅੱਛਾ ਜੀ, ਠੀਕ ਹੈ ਜੀ।
ਹਾਂ, ਤਾਜ਼ੀ ਸੂਈ ਆ। ਹਾਂ, ਚੌਵਾਂ ਤਿੰਨਾਂ ਚੌਵਾਂ ਚੌਵਾਂ ਦਿਨਾਂ ਦੀ ਸੂਈ ਤਿੰਨਾਂ ਦੀ।
ਅੱਛਾ ਜੀ,
ਹਾਂ, ਹੁਣ ਦਸ ਗਿਆਰਾਂ ਕਿਲੋ ਵੈੜ ਥੱਲੇ ਤਿਆਰ ਹੋਊਗਾ।
ਠੀਕ ਹੈ ਜੀ। ਲਓ ਵੀਰ ਜੀ, ਬੌਲਾ ਬਿਲਕੁਲ ਦਸ ਤੋਂ ਗਿਆਰਾਂ ਲੀਟਰ ਤਿਆਰ ਆ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ ਐਚ ਐਫ।
ਚੱਲ ਇਧਰੋਂ। ਹਾਂਜੀ, ਮਗਰ ਬੱਚਾ ਜੇ। ਹਾਂ, ਬਾਕੀ ਠੰਡੀ ਸੀਲ ਜੇ, ਇਦਾਂ ਹੀ ਥੱਲੇ ਬਹਿ ਜਾਓ ਭਾਵੇਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਦਾਂ ਹੀ ਥੱਲੇ ਬਹਿ ਜਾਓ।
ਤੇ ਮੇਲ ਕਾਫ ਆ ਗਿਆ ਜੀ ਪਿੱਛੇ,
ਹਾਂਜੀ, ਮਰਾ ਦਈਏ ਧਾਰਾਂ ਇਹਦੀਆਂ।
ਵੇਖ ਲਓ।
ਹਾਂਜੀ, ਚਲੋ ਆ ਕਰਿਓ ਮਾੜੀ ਜਿਹੀ ਵੀਡੀਓ ਸਟਾਪ, ਬੱਚਾ ਲਿਆ ਫੜ ਕੇ ਖੋਲ ਕੇ।
ਖੋਲੋ ਖੋਲੋ, ਖੋਲ ਕੇ ਦਿਖਾਈਏ।
ਹਾਂਜੀ, ਧਾਰਾਂ ਮਰਾ ਦਈਏ ਫਿਰ ਤੋੜ ਦਿੰਨੇ, ਥਣ ਕੱਢ ਕੇ ਵਿਖਾ ਦਈਏ, ਚੈੱਕ ਕਰਾ ਦਈਏ।
ਚੱਲ ਧਾਰਾਂ ਮਰਾ ਲਓ ਪਹਿਲਾਂ, ਕੋਈ ਗੱਲ। ਠੀਕ ਹੈ, ਠੀਕ ਹੈ। ਲਓ ਬਾਈ, ਆਪਾਂ ਤੁਹਾਨੂੰ ਪਸਮਾ ਜਿਹੜਾ ਵੀਡੀਓ ਦੇ ਵਿੱਚ ਹੀ ਦਿਖਾ ਦਿੰਦੇ ਆ। ਤੇ ਮੇਲ ਕਾਫ ਆ ਗਿਆ ਜੀ ਪਿੱਛੇ, ਆਹ ਵਾਲਾ ਬਿਲਕੁਲ ਅਜੇ ਨਾੜੂ ਤੇ ਆ।
ਹਾਂਜੀ, ਗਿੱਲਾ ਵੀਰ ਜੀ, ਬਿਲਕੁਲ ਗਿੱਲੀ ਵੈੜ ਸੂਈ ਆਪਣੇ ਕੋਲ, ਵੀਡੀਓ ਦੀ ਤਾਜੀ ਸੂਈ ਦੀ ਬਣੀ ਹੈ, ਜ਼ੋਰ ਲਮਕਦੀ ਦੀ।
ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਜਵਾਬ ਦਿੱਤਾ ਜੀ ਥੱਲੇ ਛੱਡ ਤੇ ਹੁਣ ਤੁਹਾਨੂੰ ਦਿਖਾਉਂਦੇ ਪਸਮਾ ਇਹਦਾ। ਤੇ ਹਾਈਟ ਵੀ ਚਲੋ ਬਹੁਤ ਹੀ ਜ਼ਿਆਦਾ ਚੰਗੀ ਆ, ਐ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਦੰਦਾਂ 'ਚ ਜਵਾਨ ਹੈ ਕਿ ਦੰਦਾਂ 'ਚ?
ਹਾਂਜੀ ਵੀਰ ਜੀ, ਵੇਖਿਆ ਨਹੀਂ ਮੂੰਹ ਫੜ ਕੇ, ਕੋਈ ਚੈੱਕ ਕਰਾ ਦਿੰਨੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂ
ਵਾਹਿਗੁਰੂ ਜੀ।
ਚੱਲ ਬੰਨ ਬੰਨ।
ਆਜੋ ਬਾਈ ਜੀ, ਹੁਣ ਤੁਹਾਨੂੰ ਆਪਾਂ ਲਾਗੇ ਤੋਂ ਦਿਖਾਉਂਦੇ ਹਾਂ ਧਾਰਾਂ ਮਾਰ ਕੇ ਇਹਦੀਆਂ।
ਵੇਖੋ ਜੀ ਥਣ ਵੇਖੋ, ਗੁਲਾਬੀ ਥਣ ਹੈ, ਵੇਖੋ ਕਿੱਡੇ ਰੋਜ਼ ਥਣ ਕੱਢਿਆ ਨੇ ਵੈੜ।
ਠੀਕ ਹੈ ਜੀ।
ਹੂੰ।
ਲਓ ਬਾਈ, ਅਗਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਆ, ਐਨ ਗੋਲ ਧਾਰਾਂ, ਮੋਟੀ ਮੋਟੀ ਧਾਰ ਆ।
ਪੋਲੀ ਬਿਲਕੁਲ ਹੈ ਵੇਖੋ, ਪੋਲੀ ਰੂੰ ਵਰਗੀ,
ਆਹ ਬੜੀ ਮਗਰਲੇ ਥਣਾਂ ਦੀ ਹੈ। ਠੀਕ ਹੈ।
ਸਾਫ਼ ਹੈ ਬਿਲਕੁਲ ਜੀ।
ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਥਣਾਂ ਥੁਣਾਂ ਦੇ ਪਾਸ ਆ ਤੇ ਐਨ ਮੋਟੀਆਂ ਧਾਰਾਂ ਤੇ ਗੋਲ ਧਾਰਾਂ ਵਾ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਫਿਰ।
ਹਾਂ ਵੇਖੋ ਥਣ ਵੇਖੋ ਬਹੁਤ ਚੰਗਾ। ਹੂੰ। ਕੋਈ ਵੰਗਾਂ ਦੀ ਲੋੜ ਨਹੀਂ ਵੱਛੀ ਨੂੰ, ਕੋਈ ਔਲ ਨਹੀਂ ਕਰਦੀ ਤੇ ਪਹਿਲਣਾ ਵੈੜ ਕਿੰਨੇ ਕਿੰਨੇ ਦਿਨ ਔਲ ਕਰਦੇ ਆ। ਖੋਲ ਮਾੜੀ,
ਹਾਂਜੀ ਹਾਂਜੀ, ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ। ਐਨ ਬਿਲਕੁਲ ਠੰਡੀ ਸੀਲ ਹੈ ਤੇ ਪਹਿਲੇ ਸੂਆ ਸੂਈ ਹੈ ਤੇ ਤਿੰਨ ਤੋਂ ਚਾਰ ਦਿਨ ਹੋਏ ਆ ਜੇ ਸੂਈ ਨੂੰ। ਇਹ ਕਿੰਨਾ ਕੁ ਜੇ ਬੋਲਾ?
ਬਹੁਤ ਤਗੜੀ ਕੱਦ ਵਾਟ ਬੋਲੋ ਬਾਈ ਜੀ ਗਿਆਰਾਂ ਕਿਲੋ।
ਠੀਕ ਹੈ ਜੀ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਜਿੱਡੀ ਵੈੜ ਦੀ ਕੱਦ ਹਾੜ ਹੈ, ਚੌਦਾਂ ਪੰਦਰਾਂ ਕਿਲੋ ਵੈੜ ਨੂੰ ਦੁੱਧ ਕੀ ਜਾਂਦਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌਦਾਂ ਪੰਦਰਾਂ ਲੀਟਰ ਵਾਲੀ ਵੈੜ ਆ, ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਵਾ।
ਹਾਂਜੀ ਹਾਂ ਵੇਖੋ ਜੀ ਥਣ ਵੇਖੋ ਵੈੜ ਦਾ, ਘੁਮਾ ਦੇ ਘੁਮਾ ਦੇ ਘੁਮਾ ਦੇ।
ਫੇਸ ਫੂਸ ਚੈੱਕ ਕਰ ਸਕਦੇ ਜੇ, ਐਨ ਬਹੁਤ ਹੀ ਸ਼ਾਨਦਾਰ ਪਿਓਰ ਐਚ ਐਫ ਵਿੱਚ ਆ ਗਈ ਜੇ। ਤੇ ਕੀ ਮੁੱਲ ਕਰਨਾ ਭਾਜੀ?
ਹਾਂਜੀ,
ਕੀ ਮੁੱਲ ਕਰਨਾ ਇਹਦਾ?
ਮੁੱਲ ਵੀਰ ਜੀ ਪਚਵੰਜਾ ਕਰ ਲਈਏ ਤਾਂ ਵੈੜ ਦਾ।
ਕਰ ਦਈਏ ਮਾਨਤਾਨ ਚ ਵੀ ਕਰ ਦਈਏ ਪੰਜਾਹ ਦੀ ਕਰ ਕਰ ਦਈਏ ਹੋਰ ਥੋੜ੍ਹਾ ਜਿਹਾ।
ਹਾਂਜੀ, ਪੰਜਾਹ ਹੀ ਦੇ ਦਈਏ। ਹਾਂਜੀ, ਹੋਰ ਕਰਦੀ ਮਾਨਤਾਨ ਦੋ ਹਜ਼ਾਰ ਰੁਪਏ ਵੀਰ ਜੀ ਛੱਡ ਦਈਏ।
ਠੀਕ ਹੈ ਜੀ, ਅੜਤਾਲੀ ਹਜ਼ਾਰ ਦੀ।
ਹਾਂ ਹਾਂਜੀ, ਪਰ ਵੈੜ ਦਾ ਬੁੱਲ ਵੇਖੋ, ਕੋਈ ਨਹੀਂ ਏਡੀ ਠੰਡੀ ਧੀਰੀ ਵੈੜ।
ਠੀਕ ਹੈ। ਲਓ ਬਾਈ ਜੀ, ਅੜਤਾਲੀ ਹਜ਼ਾਰ ਦੀ ਤੇ ਐਨ ਠੰਡੀ ਸੀਲ ਵੈੜ ਆ,
ਹਾਂ ਥਣ ਵੇਖੋ ਬਹੁਤ ਲੰਮਾ ਨਹੀਂ ਤੇ ਪ- ਪਹਿਲਣ ਵੱਛੀ ਏਡਾ ਥਣ ਨਹੀਂ ਜੀ ਕੱਢਦੀ, ਏਡਾ ਥਣ ਨਹੀਂ ਕੱਢਦੀ ਪਹਿਲਣ ਵੈੜ ਵੇਖੋ।
ਚੈੱਕ ਕਰ ਸਕਦੇ ਆ, ਬਿਲਕੁਲ ਮੁੱਠੀ ਵਾਲਾ ਥਣ ਲੱਗਾ।
ਹਾਂਜੀ ਹਾਂਜੀ
ਤੇ ਆਜੋ ਹੁਣ ਛੇਵੇਂ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਵੈੜ ਦੇ ਬਾਰੇ।
ਵੀਰ ਜੀ, ਇਹ ਵੀ ਘਰ ਵਾਲੇ ਦੇ ਦੂਜਾ ਆ, ਚਲੋ ਦੂਜਾ ਸੂਆ ਵੈੜ ਵੱਡੀ ਆ, ਦੂਜਾ ਵੀ ਹੋ ਸਕਦਾ ਤੀਜਾ ਵੀ ਹੋ ਸਕਦਾ। ਇਹਦੇ ਮਗਰ ਵੱਛੀ ਜੇ।
ਠੀਕ ਹੈ ਜੀ।
ਹਾਂਜੀ, ਆਹ ਮਗਰ ਵੱਛੀ ਆ।
ਠੀਕ ਹੈ ਜੀ। ਆਹ ਵਾਲਾ ਜਵਾਬ ਜੇ ਬਿਲਕੁਲ।
ਹਾਂ, ਲਾਲੇ ਦਹਾਂ ਦੀ ਲਾਲੇ ਬਾਰਾਂ ਦੀ ਲਾਲੇ ਹਨਾ। ਹਾਂ, ਵੱਛੀ ਬਹੁਤ ਸਟੈਂਡਰਡ ਦੀ ਮਗਰ।
ਠੀਕ ਹੈ ਠੀਕ ਹੈ ਜੀ।
ਇਹ ਵੈੜ ਲੇਵਾ ਨਹੀਂ ਇੰਨਾ ਬਹੁਤਾ ਲੰਮਾ, ਕਈ ਚੱਡਾ ਡੰਗਰ ਜ਼ਿਆਦਾ ਵਿਖਾਉਂਦੇ, ਲੇਵਾ ਨਹੀਂ ਇੰਨਾ ਵਿਖਾਉਂਦੇ।
ਠੀਕ ਹੈ ਜੀ।
ਦੁੱਧ ਵੈੜ ਥੱਲੇ ਤੇਰਾਂ ਚੌਦਾਂ ਕਿਲੋ ਹੈਗਾ ਜੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਖੋਲ ਦਿਓ ਵੀਰ ਜੀ ਫਿਰ।
ਚੋਣ ਚਵਾ ਦੀ ਇਹ ਵੀ ਬੜੀ ਸਾਫ਼ ਹੈ, ਥਣ ਥੁਣ ਬਹੁਤ ਚੰਗਾ ਕੱਢਦੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ
ਤੇਰਾਂ ਚੌਦਾਂ ਲੀਟਰ ਦੱਸਿਆ ਬੋਲਾ ਦੁੱਧ।
ਹਾਂਜੀ, ਨਹੀਂ ਦੁੱਧ ਹਾਂਜੀ ਹਾਂ
ਠੀਕ ਹੈ। ਲਓ ਜੀ, ਤੇਰਾਂ ਤੋਂ ਚੌਦਾਂ ਲੀਟਰ ਬਿਲਕੁਲ ਤਿਆਰ ਆ। ਤੇ ਇਹ ਹੈ ਵੀ ਚੰਗੇ ਤਕੜੇ ਕੱਦ ਕਾਠ ਵਾਲੀ ਤੇ ਵੇਲ ਵੂਲ ਬੜੀ ਜ਼ਿਆਦਾ ਲੰਮੀ ਇਹਦੀ,
ਹਾਂ ਬਹੁਤ ਤਕੜੀ ਗਾਂ ਆ।
ਤੇ ਚੈੱਕ ਕਰ ਸਕਦੇ ਜੇ। ਬਾਕੀ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਾਂਗੇ, ਐਨ ਗਿੱਠ ਗਿੱਠ ਤੇ ਲੱਗਾ ਵਾ। ਫੇਸ ਤੁਸੀਂ ਚੈੱਕ ਕਰ ਸਕਦੇ ਜੇ। ਤੇ ਸੂਆ ਵੀਰ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ ਦੂਜਾ ਵੀ ਲਾ ਲੇ, ਕੋਈ ਤੀਜਾ ਵੀ ਲਾ ਲੇ, ਤੇ ਘਰ ਵਾਲੇ ਦੂਜੇ ਕਹਿੰਦੇ ਸੀ।
ਹਾਂਜੀ
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ ਰੁਪਇਆ ਕਰ ਦਈਏ।
ਅੱਛਾ ਜੀ।
ਹਾਂਜੀ।
ਜਾਇਜ਼ ਜਾਇਜ਼।
ਦੇ ਦਈਏ ਪੂਰੇ ਚਾਲੀ ਦੀ।
ਚਾਲੀ ਦੀ?
ਹਾਂਜੀ, ਪੂਰੇ ਚਾਲੀ ਦੇ ਦਈਏ।
ਠੀਕ ਹੈ ਜੀ। ਤੇ ਕਰ ਦਈਏ ਜਾਇਜ਼ ਹੋਰ?
ਹਾਂਜੀ। ਹਾਂਜੀ।
ਕਰ ਦਈਏ।
ਰੁਪਈਆ ਦੋ ਹਜ਼ਾਰ ਛੱਡ ਦਈਏ ਚੋਂ।
ਅਠੱਤੀ?
ਹਾਂ, ਅਠੱਤੀ ਹਜ਼ਾਰ ਦੀ ਦੇ ਦਈਏ।
ਠੀਕ ਹੈ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ।
ਪਰ ਚੋਣ ਚਵਾ ਬੜਾ ਆ, ਗਾਂ ਥੱਲੇ ਦੁੱਧ ਬੜਾ ਆ। ਜਿੱਦਾਂ ਵੀਰ ਭਰਾ ਕੁਝ ਮਰਜ਼ੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਦੁੱਧ ਚੰਗਾ ਥੱਲੇ। ਚੋਣ ਇਹਨੂੰ ਵੀ ਵੰਗਾਂ ਦੀ ਲੋੜ ਨਹੀਂ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ, ਦੋਵੇਂ ਠੰਡੀਆਂ ਵੜਾਂ।
ਠੀਕ ਹੈ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤੇ ਆ ਵੀਰ ਨੇ।
ਹਾਂਜੀ।
ਤੇ ਬਾਕੀ ਜਿਹੜੇ ਵੀਰ ਭਰਾ ਸਾਡੇ ਚੈਨਲ ਨਾਲ ਜੁੜੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ।
ਹਾਂਜੀ।
ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।